ਧੂਰੀ ਬਲਾਕ ਦੇ Sangrur ਇਸ ਹਲਕੇ ਦੇ ਪਿੰਡ ਜਹਾਂਗੀਰ ਦੀ ਜ਼ਮੀਨੀ ਮਸਲਾ ਹੈ, ਜਿਹੜਾ ਇੱਕ ਸਾਲ ਤੋਂ ਲਟਕਦਾ ਰਿਹਾ, ਪ੍ਰਸ਼ਾਸਨ ਦੇ ਧਿਆਨ 'ਚ ਹੈ। ਇੱਕ ਲੜਕੀ ਹੈ ਕਿਰਨਜੀਤ, ਜਿਹਦਾ ਪਿਤਾ ਗੁਰਚਰਨ ਸਿੰਘ ਦੀ ਡੈਥ ਹੋ ਗਈ। ਉਹਦੀ ਜ਼ਮੀਨ ਇੱਕ ਸਾਬਕਾ ਸਰਪੰਚ ਗੁਰਚਰਨ ਸਿੰਘ, ਜਿਹੜਾ ਕਿ ਆਪਣੇ ਆਪ ਨੂੰ ਜ਼ਮੀਨ ਮਾਫੀਆ ਦੇ ਰੂਪ 'ਚ ਕਹਾਉਂਦਾ, ਉਹਨੇ ਨੱਪੀ ਹੋਈ ਹੈ ਜਬਰੀ। ਉਹ ਮਸਲਾ ਬਹੁਤ ਚਿਰ ਤੋਂ ਲਟਕ ਰਿਹਾ। ਉਹ ਹੱਕ ਹੈ, ਜਦੋਂ ਕੋਰਟਾਂ ਕਾਰਟਾਂ ਦੇ ਵਿੱਚੋਂ ਉਹਦੇ ਹੱਕ 'ਚ, ਕੁੜੀ ਦੇ ਹੱਕ 'ਚ ਫੈਸਲੇ ਹੋਏ ਹੋਏ ਆ ਤੇ ਪ੍ਰਸ਼ਾਸਨ ਦੇ ਨਾਲ ਜਦੋਂ ਗੱਲਬਾਤ ਹੋਈ ਹੈ, ਸਾਰੀਆਂ ਗੱਲਬਾਤ, ਸਾਰੇ ਕਾਗਜ਼ ਪੱਤਰ ਦੇਖਣ ਤੋਂ ਬਾਅਦ ਪ੍ਰਸ਼ਾਸਨ ਵੀ ਮੰਨਿਆ, ਬਿਊਰੋਕ੍ਰੇਸੀ ਮੰਨਿਆ, ਡੀਸੀ ਤੇ ਐਸਐਸਪੀ ਸਾਹਿਬ ਮੰਨੇ ਆ ਵੀ ਹਾਂ, ਤੁਹਾਡਾ ਮਸਲਾ ਜਾਇਜ਼ ਹੈ, ਕੁੜੀ ਵੀ ਹੱਕਦਾਰ ਹੈ, ਉਹਨੂੰ ਕਬਜ਼ਾ ਦਵਾਇਆ ਜਾਵੇ। ਪਰ ਇੱਕ ਸਾਲ ਹੋ ਗਿਆ ਲਟਕਦੇ ਨੂੰ, ਇਹ ਮਸਲੇ ਦਾ ਹੱਲ ਨਹੀਂ ਹੋਇਆ। ਇਹ ਮਸਲਾ ਹੁਣ ਅਸੀਂ meet hayar ਕੋਲੇ ਵੀ ਰੱਖਿਆ, ਕਿਉਂਕਿ ਅਸੀਂ ਜਦੋਂ ਪਹਿਲਾਂ ਦਿੱਤੇ ਨੇ ਚੇਤਾਵਨੀ ਪੱਤਰ ਮੰਡੀਆਂ ਦੇ ਸੰਬੰਧ 'ਚ, ਉਸ ਦਿਨ ਇਹਦੇ ਘਰ ਮੂਹਰੇ ਵੀ ਆਏ ਸੀ। ਇਹਦੇ ਵੀ ਧਿਆਨ ਚ ਲਿਆ, ਇਹਨੇ ਪੰਦਰਾਂ ਦਿਨ ਮੰਗੇ ਸਾਰੀ ਗੱਲਬਾਤ ਸੁਣ ਕੇ, ਪੜ੍ਹ ਕੇ, ਤੇ ਪੰਦਰਾਂ ਦਿਨ ਦੀ ਜਗ੍ਹਾ ਤੇ ਅੱਜ ਮੇਰੇ ਖਿਆਲ ਸਤਾਰਾਂ ਅਠਾਰਾਂ ਦਿਨ ਹੋ ਗਏ, ਇਹ ਮਸਲਾ ਵੀ ਉਹਨਾਂ ਨੇ ਹੱਲ ਨਹੀਂ ਕੀਤਾ। ਇਸ ਕਰਕੇ ਅਸੀਂ ਫੈਸਲਾ ਕੀਤਾ ਜਥੇਬੰਦੀ ਨੇ ਕਿ ਅੱਜ ਤੋਂ ਪੰਦਰਾਂ ਦਿਨ ਨੂੰ ਹੋਰ ਦੇ ਕੇ, ਅੱਜ ਵੀਹ ਤਰੀਕ ਹੈ, ਪੰਜ ਮਈ ਨੂੰ ਉਹਦੇ ਬਾਰ ਦੇ ਅੱਗੇ ਪੱਕਾ ਧਰਨਾ ਮਾਰਿਆ ਜਾਊਗਾ। ਉਹ ਜਿੱਥੇ ਵੀ ਪਿੰਡਾਂ 'ਚ ਜਾਊਗਾ, ਉਹਦਾ ਵਿਰੋਧ ਕੀਤਾ ਜਾਊਗਾ।
ਅਹ ਅੱਜ ਕਿਸੇ ਮੰਤਰੀ ਨਾਲ ਜਾਂ ਕਿਸੇ ਨਾਲ ਮੀਟਿੰਗ ਹੋਈ, ਜਾਂ ਬ- ਜੈਸੇ ਮੁੱਖ ਮੰਤਰੀ ਦਾ ਏਰੀਆ ਧੂਰੀ ਹੈ ਹਲਕਾ, ਕਿਸੇ ਨਾਲ ਗੱਲ ਹੋਈ?
ਨਹੀਂ, ਕਿਸੇ ਨਾਲ ਮੀਟਿੰਗ ਨਹੀਂ ਹੋਈ। ਉਸੇ ਨਾਲ ਮੀਟਿੰਗ, meet hayar ਨਾਲ ਮੀਟਿੰਗ ਉਦੋਂ ਹੋਈ ਸੀ ਤੇ ਉਸ ਤੋਂ ਬਾਅਦ ਫਿਰ ਵੀ ਉਹਦੇ ਨਾਲ ਕੱਲ੍ਹ ਕੱਲ੍ਹ ਮਿਲਣੇ ਕਿ ਪਰਸੋਂ ਸਾਡਾ ਇੱਕ ਡੈਪੂਟੇਸ਼ਨ ਉਹਨਾਂ ਨੂੰ ਫਿਰ ਮਿਲਿਆ, ਉਹਨੇ ਕੋਈ ਗੱਲ ਰਾਹ ਨਹੀਂ ਪਾਈ।
ਕੱਲੇ meet hayar ਤੱਕ ਰਹੂ ਕਿ ਹੋਰ ਵੀ ਆ, ਅਹ, ਇਹਨਾਂ ਦੇ ਜਿਹੜੇ ਆਮ ਆਦਮੀ ਪਾਰਟੀ?
ਇਹ ਸਰਕਾਰ ਦੇ ਖਿਲਾਫ ਹੀ ਹੈ ਤਾਂ ਆਮ ਆਦਮੀ ਦੇ ਤਾਂ ਇਹਦੇ ਸੰਕੇਤ ਹੈ, ਜਾਂ ਕਿਉਂਕਿ ਉਹਨਾਂ ਦਾ ਹਲਕਾ, ਉਹ ਚੋਣ ਲੜ ਰਹੇ ਨੇ ਇਸ ਹਲਕੇ ਦੇ ਵਿੱਚੋਂ, ਉਹਨਾਂ ਨੇ ਲੋਕਾਂ 'ਚ ਜਾਣਾ ਹੈ, ਉਹਨਾਂ ਦਾ ਇਹ ਮੌਕਾ ਹੈ ਵੀ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲੈਣ ਦਾ, ਤੇ ਸਾਡਾ ਇਹ ਮੌਕਾ ਹੈ ਆਪਦੀ ਸਮੱਸਿਆ ਦਾ ਫੌਰੀ ਹੱਲ ਕਰਾਉਣ ਦਾ। ਹਾਂ, ਜਿੱਥੇ ਵੀ ਜਾਊਗਾ ਉੱਥੇ।